ਪੰਜਾਬੀਓ ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ, ਝਾੜੂ ਵਾਲਾ ਬਟਨ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ। ਇਕੱਠੇ ਹੋ ਕੇ ਅਸੀਂ ਰਹਿਣਾ, ਬਾਬਾ ਨਹੀਂ ਕਿਸੇ ਦਾ ਸਹਿਣਾ। ਇਕੱਠੇ ਹੋ ਕੇ ਅਸੀਂ ਰਹਿਣਾ, ਬਾਬਾ ਨਹੀਂ ਕਿਸੇ ਦਾ ਸਹਿਣਾ। ਇਕੱਠੇ ਹੋ ਕੇ, ਇਕੱਠੇ ਹੋ ਕੇ, ਇਕੱਠੇ ਹੋ ਕੇ, ਇਕੱਠੇ ਹੋ ਕੇ ਝਾੜੂ ਦਾ ਬਟਨ ਦਬਾ ਦਿਓ। ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ, ਝਾੜੂ ਵਾਲਾ। ਡਾਕਟਰ ਬਲਬੀਰ ਨੂੰ ਵੋਟ ਤੁਸੀਂ ਪਾ ਦਿਓ ਪੰਜਾਬੀਓ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾਓ ਪੰਜਾਬੀਓ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾਓ ਬੋੜਾ ਗੇਟ ਵਾਲਿਓ, ਝਾੜੂ ਵਾਲਾ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾਓ ਨਾਭੇ ਵਾਲਿਓ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾਓ ਨਾਭੇ ਵਾਲਿਓ, ਝਾੜੂ ਵਾਲਾ। ਡਾਕਟਰ ਬਲਬੀਰ ਸਿੰਘ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਡਾਕਟਰ ਬਲਬੀਰ ਸਿੰਘ ਜਿੰਦਾਬਾਦ, ਡਾਕਟਰ ਬਲਬੀਰ ਸਿੰਘ ਜਿੰਦਾਬਾਦ, ਡਾਕਟਰ ਬਲਬੀਰ ਸਿੰਘ ਜਿੰਦਾਬਾਦ। ਨਿਸ਼ਾਨ।
ਭਗਵੰਤ ਮਾਨ ਸਰਕਾਰ ਦੇ ਦੋ ਸਾਲ ਦੀ ਕਾਰਜਕਾਰੀ ਜਿਹੜੀ ਹੈ ਸਿਰ ਚੜ੍ਹ ਕੇ ਬੋਲ ਰਹੀ ਹੈ। ਵਿਧਾਨ ਸਭਾ ਨਾਭਾ, ਨਾਭਾ ਸ਼ਹਿਰ ਦਾ ਅਹਿਮ ਬੌੜਾ ਗੇਟ, ਇੱਥੇ ਨਿਊ ਕਬੀਰ ਕਲੱਬ ਜਿਹਦੀ ਗਿਆਰਾਂ ਮੈਂਬਰੀ ਕਮੇਟੀ ਸਤੀਸ਼ ਜੀ ਦੀ ਅਗਵਾਈ ਦੇ ਵਿੱਚ ਅੱਜ ਉਹਨਾਂ ਦੇ ਸਰੋਪੇ ਪਾ ਕੇ ਉਹਨਾਂ ਦਾ ਸਨਮਾਨ ਕੀਤਾ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਤਕਰੀਬਨ ਸੌ ਪਰਿਵਾਰ ਜਿਹੜਾ ਜੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਔਰ ਸਭ ਦੇ ਵਿੱਚ ਖੁਸ਼ੀ ਹੈ। ਸਾਡੇ ਇੱਥੋਂ ਦੇ ਐਮਸੀ ਸਾਹਿਬਾਨ ਵਾਰਡ ਨੰਬਰ ਚੌਦਾਂ ਦੇ ਵਿੱਚ ਕ੍ਰਿਸ਼ਨ ਜੀ ਤੇ ਸਾਰੀ ਸਾਰੀ ਟੀਮ ਜਿਹੜੀ ਹੈ ਵਧਾਈ ਦੀ ਪਾਤਰ ਹੈ ਔਰ ਸਭ ਨੇ ਹੱਥ ਖੜੇ ਕਰਕੇ ਵਾਅਦਾ ਕੀਤਾ ਕਿ ਅਸੀਂ ਆਪਣੀ ਇੱਕ ਇੱਕ ਕੀਮਤੀ ਵੋਟ ਆਮ ਆਦਮੀ ਪਾਰਟੀ ਨੂੰ ਦੇਵਾਂਗੇ, ਝਾੜੂ ਨੂੰ ਦੇਵਾਂਗੇ। ਔਰ ਭਗਵੰਤ ਮਾਨ ਸਰਕਾਰ ਦੇ ਦੋ ਸਾਲ ਦੇ ਕਾਰਜਕਾਲ, ਨਗਰ ਕੌਂਸਲ ਨਾਭਾ ਦੀ ਪਿਛਲੇ ਦੋ ਸਾਲ ਦੀ ਕਾਰਜਕਾਰੀ ਤੋਂ ਬਹੁਤ ਖੁਸ਼ ਨੇ ਔਰ ਨਾਭਾ ਸਾਫ਼ ਸੁਥਰਾ ਸ਼ਹਿਰ ਹੋ ਗਿਆ। ਨਾਭਾ ਪਿਛਲੇ ਦੋ ਸਾਲਾਂ ਤੋਂ ਟੈਕਸ ਦੇ ਵਿੱਚ ਵੀ ਨੰਬਰ ਇੱਕ ਆ ਰਿਹਾ ਪੰਜਾਬ ਦੇ ਵਿੱਚ ਔਰ ਨਾਭਾ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਤਰੱਕੀਆਂ ਜਿਹੜੀਆਂ ਹੋ ਰਹੀਆਂ ਨੇ। ਸੋ ਨਾਭਾ ਨਿਵਾਸੀ ਖੁਸ਼ ਨੇ ਇਸ ਗੱਲ ਤੋਂ ਔਰ ਇਹ ਪਰਿਵਾਰ ਜਿਹੜੇ ਆਏ ਆ, ਮੈਂ ਉਹਨਾਂ ਨੂੰ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਸਵਾਗਤ ਕਰਦਾ ਤੇ ਉਹਨਾਂ ਦਾ ਸਭ ਨੂੰ ਜੀ ਆਇਆਂ ਕਹਿਣਾ। ਸਭ ਦਾ ਬਹੁਤ ਬਹੁਤ ਧੰਨਵਾਦ।